ਸਾਗਰ ਦੀ ਬਹੁਟੀ ਇੰਨੀ ਢੀਠ ਹੈ, ਉਹਨੂੰ ਬਹੁਤ ਬੰਦਿਆਂ ਨੇ ਸਮਝਾਇਆ ਵੀ ਤੂੰ ਇੰਡੀਕਾ ਦੀਆਂ ਬ੍ਰੇਕਾਂ ਮਾਰ ਦੇ, ਇੰਡੀਕਾ ਚੋਂ ਥੱਲੇ ਉਤਰ ਆ, ਕਿਸੇ ਦੀ ਗੱਲ ਨਹੀਂ ਮੰਨੀ। ਇੰਡੀਕਾ ਭਜਾਈ ਤੁਰੀ ਗਈ, ਭਜਾਈ ਤੁਰੀ ਗਈ। ਫਿਰ ਮੂਸੇ ਵਾਲੇ ਨੇ ਆ ਕੇ ਤਾਰੀ ਇੰਡੀਕਾ ਚੋਂ। ਕਹਿੰਦਾ, ਚੁੱਪ ਕਰਕੇ ਇੰਡੀਕਾ ਦੀਆਂ ਬ੍ਰੇਕਾਂ ਮਾਰ ਕੇ ਇੰਡੀਕਾ ਚੋਂ ਥੱਲੇ ਉਤਰ ਆ, ਇੰਡੀਕਾ ਲਾ ਦੇ ਅੰਦਰ। ਜੇ ਹੁਣ ਤੇਰੀ ਇੰਡੀਕਾ ਸੜਕ ਤੇ ਭੱਜੀ ਜਾਂਦੀ ਦੀਹੀ ਨਾ, ਤਾਂ ਤੇਰੀ ਫਿੱਡੀ ਜਿਹੀ ਇੰਡੀਕਾ ਨੂੰ ਮੈਂ 911 ਦੇ ਮਗਰ ਘੜੀਸ ਕੇ ਲੈ ਜਾਊਂ। ਹੁਣ ਉਦਾਂ ਦੀ ਅੰਦਰ ਬੈਠੀ ਰੋਈ ਜਾਂਦੀ ਹੈ, ਤੇਰੇ ਨਾਲ ਜੇ ਸਾਗਰ ਲਾਈਆਂ ਵੇ, ਮੈਂ ਇੰਡੀਕਾ ਬਹੁਤ ਭਜਾਈਆਂ ਵੇ, ਨਾਲ ਝਿੜਕਾਂ ਮੂਸੇ ਤੋਂ ਖਾਈਆਂ ਵੇ, ਮੇਰੀ ਕੀ ਮਜਬੂਰੀ ਐ। ਕੇਰਾਂ ਇੱਕ ਬੰਦੇ ਦੇ ਘਰ ਵਾਲੀ ਬੇਹੋਸ਼ ਹੋ ਗਈ, ਚੱਕ ਕੇ ਉਹਨੂੰ ਡਾਕਟਰ ਦੇ ਲੈ ਗਏ। ਡਾਕਟਰ ਕਹਿੰਦਾ ਇਹ ਤਾਂ ਮਰ ਗਈ। ਫਿਰ ਚੱਕ ਕੇ ਉਹਨੂੰ ਸ਼ਮਸ਼ਾਨ ਘਾਟ 'ਚ ਲੈ ਗਏ ਫੂਕਣ ਵਾਸਤੇ। ਜਦੋਂ ਉਹਨੂੰ ਅੱਗ ਲਾਉਣ ਲੱਗੇ, ਉੱਠ ਕੇ ਬੈਠੀ ਹੋ ਕੇ ਰੌਲਾ ਪਾਉਣ ਲੱਗ ਗਈ, ਕਹਿੰਦੀ, ਮੈਂ ਤਾਂ ਜਿਉਂਦੀ ਆਂ, ਮੈਂ ਤਾਂ ਜਿਉਂਦੀ ਆਂ। ਉਹਦੇ ਘਰ ਵਾਲਾ ਕਹਿੰਦਾ, ਚੁੱਪ ਕਰਕੇ ਪਈ ਰਹਿ ਅਨਪੜ੍ਹ ਗਵਾਰ ਜਨਾਨੀਏ, ਤੈਨੂੰ ਡਾਕਟਰ ਨਾਲੋਂ ਜ਼ਿਆਦਾ ਪਤਾ ਹੈ। ਫਿਰ ਰੋਂਦਾ ਰੋਂਦਾ ਕਹਿੰਦਾ, ਅੱਗ ਲਾਓ ਜੀ ਅੱਗ ਨੂੰ। ਹੌਸਪੀਟਲ 'ਚ ਇੰਨੀ ਜ਼ਿਆਦਾ ਆਕੜ ਤੇ ਇੰਨਾ ਜ਼ਿਆਦਾ ਗਰੂਰ ਡਾਕਟਰਾਂ 'ਚ ਨਹੀਂ ਹੁੰਦਾ, ਜਿੰਨਾ 4-4 ਫੁੱਟ ਦੀਆਂ ਖੁੱਦੋ ਵਰਗੀਆਂ ਨਰਸਾਂ 'ਚ ਹੁੰਦਾ। ਉਹੀ ਆਕੜੀ ਜਾਣਗੀਆਂ। ਜ਼ਿੰਦਗੀ ਨੂੰ ਮੁਸ਼ਕਲਾਂ ਵਾਲੇ ਹਾਲਾਤਾਂ 'ਚ ਜਿਉਣਾ ਕੋਈ ਸਮਝਦਾਰੀ ਨਹੀਂ ਹੁੰਦੀ ਦੋਸਤੋ। ਇਸ ਲਈ ਤੁਸੀਂ ਮੇਰੀ ਸਲਾਹ ਮੰਨੋ, ਜਿੰਨਾ ਚਿਰ ਹੋ ਸਕੇ ਵਿਆਹ ਕਰਾਉਣ ਵਾਲੇ ਫੈਸਲੇ ਨੂੰ ਟਾਲਦੇ ਰਹੋ। ਸਮਝ ਗਏ? ਨਹੀਂ ਪਛਤਾਓਗੇ। ਮੈਂ ਆਪਣੀ ਵੀਡੀਓਜ਼ ਦੇ ਵਿੱਚ ਲੇਡੀਜ਼ ਬਾਰੇ ਕੁਝ ਜ਼ਿਆਦਾ ਹੀ ਬੋਲ ਜਾਂਦਾ, ਜਿਹਦੇ ਕਰਕੇ ਬਹੁਤ ਸਾਰੇ ਲੋਕਾਂ ਨੂੰ ਦੁੱਖ ਪਹੁੰਚਦਾ। ਇਸ ਗੱਲ ਲਈ ਮੈਂ ਆਪ ਸਭ ਤੋਂ ਮਾਫੀ ਮੰਗਦਾ। ਦੇਖੋ ਜੀ, ਮੇਰਾ ਮਤਲਬ ਕਿਸੇ ਨੂੰ ਦੁੱਖ ਪਹੁੰਚਾਉਣਾ ਨਹੀਂ ਹੁੰਦਾ, ਮੈਂ ਤਾਂ ਸਿਰਫ ਤੁਹਾਡੀ ਅਸਲੀਅਤ ਦੱਸਣੀ ਹੁੰਦੀ ਹੈ। ਤੁਹਾਡਾ ਮਜ਼ਾਕ, ਹਾਂ, ਅਸਲੀਅਤ ਹੀ ਠੀਕ ਆ। ਹਾਂ, ਉਹੀ ਦੱਸਣੀ ਹੁੰਦੀ ਹੈ। ਗੁੱਸਾ ਨਾ ਕਰਿਓ। ਹਵਾ ਦਾ ਬੁੱਲਾ ਬਣ ਕੇ ਮੇਰੀ ਖਿੜਕੀ ਨਾ ਖੜਕਾ, ਮੈਂ ਬੰਦ ਕਮਰੇ ਦੇ ਵਿੱਚ ਤੂਫਾਨ ਸਾਂਭੀ ਬੈਠਾ। ਇਹਨਾਂ ਲਾਈਨਾਂ ਦੇ ਵਿੱਚ ਕਵੀ ਆਪਣੀ ਗਰਲਫ੍ਰੈਂਡ ਨੂੰ ਕਹਿਣਾ ਚਾਹੁੰਦਾ ਹੈ, ਮਿਸ ਕਾਲਾਂ ਨਾ ਮਾਰ, ਮੇਰੇ ਘਰ ਵਾਲੀ ਮੇਰੇ ਕੋਲੇ ਹੀ ਬੈਠੀ ਹੈ। ਕਹਿੰਦੇ ਆਪਦੇ ਘਰੇ ਤਾਂ ਕੁੱਤਾ ਵੀ ਸ਼ੇਰ ਹੁੰਦਾ ਹੈ, ਪਰ ਭਾਰਤ ਦੇ ਵਿੱਚ ਇਨਸਾਨਾਂ 'ਚ ਇੱਕ ਇਹੋ ਜਿਹੀ ਪ੍ਰਜਾਤੀ ਪਾਈ ਜਾਂਦੀ ਹੈ ਜਿਹੜੀ ਆਪਦੇ ਘਰੇ ਨਹੀਂ, ਦੂਜੇ ਦੇ ਘਰੇ ਸ਼ੇਰ ਹੁੰਦੀ ਹੈ। ਉਹ ਹੈ ਜਵਾਈ। ਆਪਦੇ ਘਰੇ ਤਾਂ ਕੁੱਤੇ ਖਾਣੀ ਹੁੰਦੀ ਰਹਿੰਦੀ ਹੈ, ਦੂਜੇ ਦੇ ਘਰੇ ਜਾਣ ਸਾਰ ਹੀ ਸ਼ੇਰ ਬਹਾਦਰ। ਹੈਂ, ਇਹ ਮਤਲਬ ਕੀ ਹੋ ਗਿਆ? ਜਵਾਈਆਂ ਦੀ ਤਾਰੀਫ ਹੋ ਗਈ ਕਿ ਬੇਇੱਜ਼ਤੀ? ਸੁਣੋ ਮੁੰਡਿਓ, ਜਦੋਂ ਤੁਹਾਨੂੰ ਕੋਈ ਕੁੜੀ ਰਿਜੈਕਟ ਕਰ ਦੇ, ਫਿਰ ਸ਼ਹਿਰ ਦਾ ਸਭ ਤੋਂ ਉੱਚਾ ਟਾਵਰ ਲੱਭੋ। ਟਾਵਰ ਤੇ ਚੜ੍ਹ ਕੇ ਸੋਚੋ ਵੀ ਸ਼ਹਿਰ ਐਡਾ ਵੱਡਾ, ਕੋਈ ਹੋਰ ਮਿਲ ਜੂਗੀ ਯਾਰ।